Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਕੈਨੇਡਾ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਆਪਣੇ ਸਵਾਗਤ ਪਹੁੰਚ ਦੇ ਲਈ ਜਾਣਿਆ ਜਾਂਦਾ ਹੈ। ਬਹੁਤ ਸਾਰੇ ਸਕਾਲਰਸ਼ਿਪ ਦੀ ਜਿੱਥੇ ਕੈਨੇਡਾ ਵਿੱਚ ਪੇਸ਼ਕਸ਼ ਕੀਤੀ ਜਾਂਦੀ ਹੈ, ਜਿਸ ਦਾ ਉਦੇਸ਼ ਵਿਸ਼ਵ ਭਰ ਦੇ ਵਿਦਿਆਰਥੀਆਂ ਲਈ ਸਿੱਖਿਆ ਨੂੰ ਵਧੇਰੇ ਪਹੁੰਚਯੋਗ ਬਣਾਉਣਾ। ਸਟੱਡੀ ਪਰਮਿਟ ਪ੍ਰਾਪਤ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਤੇ ਇੱਕ ਨਵੀਂ ਸੀਮਾ ਦੇ ਨਾਲ ਕੈਨੇਡਾ ਦੇ ਅਕਾਦਮਿਕ ਖੇਤਰਾਂ ਵਿੱਚ ਉੱਤਮ ਵਿਦਿਆਰਥੀਆਂ ਲਈ ਮੌਕੇ ਪ੍ਰਦਾਨ ਕਰਦਾ ਹੈ। ਸਿੱਖਿਆ ਦੇ ਵਧ ਰਹੇ ਖਰਚਿਆਂ ਦੇ ਨਾਲ ਵਜ਼ੀਫਿਆਂ ਨਾਲ ਨਾ ਸਿਰਫ ਵਿੱਤੀ ਬੋਝ ਤੇ ਘੱਟ ਹੁੰਦਾ, ਉੱਥੇ ਹੀ ਵਿਸ਼ਵ ਪੱਧਰੀ ਸੰਸਥਾਵਾਂ ਤੱਕ ਪਹੁੰਚ ਪ੍ਰਦਾਨ ਵੀ ਹੁੰਦੀ ਹੈ। ਤੇ ਉੱਥੇ ਦੱਸ ਦਈਏ ਕਿ ਵਿਆਪਕ ਗਾਈਡ ਦੋ ਹਜ਼ਾਰ ਪੱਚੀ ਦੀ ਅਕਾਦਮਿਕ ਸਾਲਾਂ ਲਈ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਉਪਲਬਧ ਵੱਖ-ਵੱਖ ਵੀਜ਼ਿਆਂ ਦੀ ਖੋਜ ਕਰਦੀ ਹੈ ਤੇ ਇਹ ਵਜ਼ੀਫੇ ਜਿੱਥੇ ਇਹਨਾਂ ਜਾਣਕਾਰੀਆਂ ਨੂੰ ਪ੍ਰਦਾਨ ਕਰਦੇ ਨੇ ਤੇ ਇਹਨਾਂ ਮੌਕਿਆਂ ਤੇ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ, ਇਸ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਹੈ। ਕੈਨੇਡਾ ਵਿੱਚ ਸਭ ਤੋਂ ਪਹਿਲਾਂ ਸਕਾਲਰਸ਼ਿਪ ਦੀ ਜਾਣ ਪਛਾਣ, ਸਕਾਲਰਸ਼ਿਪ ਦੀ ਮਹੱਤਤਾ, ਸਰਕਾਰ ਦੁਆਰਾ ਫੰਡ ਪ੍ਰਾਪਤ ਕਰ ਸਕਾਲਰਸ਼ਿਪ, ਸੂਬੇ ਅਤੇ ਖੇਤਰੀ ਸਕਾਲਰਸ਼ਿਪ, ਯੂਨੀਵਰਸਿਟੀ ਵਿਸ਼ੇਸ਼ ਸਕਾਲਰਸ਼ਿਪ, ਪ੍ਰਾਈਵੇਟ ਤੇ ਬਾਹਰੀ ਸਕਾਲਰਸ਼ਿਪ, ਸਕਾਲਰਸ਼ਿਪ ਲਈ ਕਿਵੇਂ ਅਰਜ਼ੀ ਦੇਣੀ ਹੈ, ਸਕਾਲਰਸ਼ਿਪ ਜਿੱਤਣ ਲਈ ਕੀ ਸੁਝਾਅ ਨੇ ਤੇ ਚੁਣੌਤੀਆਂ ਦੇ ਮੌਕੇ। ਸਭ ਤੋਂ ਪਹਿਲਾਂ ਕੈਨੇਡਾ ਵਿੱਚ ਸਕਾਲਰਸ਼ਿਪ ਲਈ ਜਾਣਿਆ ਪਹਿਚਾਣਿਆ ਅੰਤਰਰਾਸ਼ਟਰੀ ਵਿਦਿਆਰਥੀ ਵਿਦਿਆਨ ਜਿੱਥੇ ਵਿੱਤੀ ਸਹਾਇਤਾ ਦੇ ਲਈ ਇੱਕ ਬਰਾਬਰ ਮਜ਼ਬੂਤ ਪ੍ਰਣਾਲੀ ਉੱਚ ਗੁਣਵੱਤਾ ਵਾਲੀ ਸਿੱਖਿਆ ਲਈ ਕੈਨੇਡਾ ਦੀ ਸਾਖ ਨਾਲ ਮੇਲ ਖਾਂਦੀ ਹੈ। ਭਾਵੇਂ ਤੁਸੀਂ ਅੰਡਰ ਗ੍ਰੈਜੂਏਟ, ਗ੍ਰੈਜੂਏਟ ਜਾਂ ਡਾਕਟੋਰਲ ਦੀ ਪੜ੍ਹਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇੱਥੇ ਹਰ ਪੱਧਰ ਦੀ ਸਿੱਖਿਆ ਲਈ ਤਿਆਰ ਵੀਜ਼ੇ ਨੇ। ਸਰਕਾਰ ਇਸ ਵਜ਼ੀਫਾ ਸਕੀਮ ਦੇ ਵਿੱਚ ਇੱਥੇ ਖਾਸ ਕਰਕੇ ਫੰਡ ਪ੍ਰਾਪਤ ਪਹਿਲ ਕਦਮੀਆਂ ਨੂੰ ਲੈ ਕੇ ਯੂਨੀਵਰਸਿਟੀਆਂ ਵਿਸ਼ੇਸ਼ ਜਿੱਥੇ ਪੁਰਸਕਾਰਾਂ ਅਤੇ ਨਿੱਜੀ ਸਕਾਲਰਸ਼ਿਪਾਂ ਤੱਕ ਦੀ ਰੇਂਜ ਹੈ ਤੇ ਹਰੇਕ ਦੁਨੀਆ ਦੇ ਸਾਰੇ ਕੋਨਿਆਂ ਵਿੱਚ ਚਮਤਕਾਰ ਦਿਮਾਗ ਨੂੰ ਆਕਰਸ਼ਿਤ ਕਰਨ ਲਈ ਸਮਰਥਨ ਦੇਣ ਲਈ ਤਿਆਰ ਵੀ ਹੈ। ਵਿਸ਼ੇਸ਼ਤਾ ਵਿੱਚ ਗੋਤਾਖੋਰੀ ਕਰਨ ਤੋਂ ਪਹਿਲਾਂ ਕੈਨੇਡਾ ਵਿੱਚ ਸਕਾਲਰਸ਼ਿਪ ਦੇ ਲੈਂਡਸਕੇਪ ਨੂੰ ਸਮਝਣਾ ਵੀ ਬੜਾ ਜ਼ਰੂਰੀ ਹੈ। ਵਿਭਿੰਨਤਾ ਵਜ਼ੀਫਿਆਂ ਦੀ ਜਿੱਥੇ ਕਿਸਮ ਵੱਖੋ ਵੱਖਰੀ ਹੋ ਸਕਦੀ ਹੈ, ਯੋਗਤਾ ਆਧਾਰਿਤ, ਲੋੜ ਆਧਾਰਿਤ, ਦੇਸ਼ ਵਿਸ਼ੇਸ਼, ਖੇਤਰ ਪੁਰਸਕਾਰ ਸ਼ਾਮਲ ਨੇ। ਫੰਡਿੰਗ ਸਰੋਤ ਉਹ ਸਰਕਾਰੀ ਸੰਸਥਾਵਾਂ, ਵਿੱਦਿਅਕ ਸੰਸਥਾਵਾਂ, ਨਿੱਜੀ ਸੰਸਥਾਵਾਂ ਤੇ ਕਈ ਵਾਰ ਵਿਅਕਤੀਗਤ ਦਾਨੀ ਵੀ ਆਉਂਦੇ ਨੇ। ਕਵਰੇਜ ਕੁਝ ਕੁ ਸਕਾਲਰਸ਼ਿਪ ਵਿੱਚ ਪੂਰੀ ਟਿਊਸ਼ਨ ਸ਼ਾਮਲ ਹੁੰਦੀ ਹੈ, ਜਦੋਂ ਕਿ ਦੂਜਿਆਂ ਵਿੱਚ ਰਹਿਣ ਦੇ ਖਰਚੇ, ਯਾਤਰਾ, ਖੋਜ ਅਨੁਦਾਨ ਸ਼ਾਮਲ ਨੇ। ਸਕਾਲਰਸ਼ਿਪ ਦੀ ਮਹੱਤਤਾ ਵੀਜ਼ੇ ਸਿਰਫ ਵਿੱਤੀ ਸਹਾਇਤਾ ਤੋਂ ਵੱਧ ਨੇ। ਅਕਾਦਮਿਕ ਉੱਦਮਤਾ ਅਤੇ ਲੀਡਰਸ਼ਿਪ ਅਤੇ ਸੰਭਾਵਨਾ ਦੀ ਮਾਨਸਿਕਤਾ। ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਵਜ਼ੀਫੇ ਕੈਨੇਡਾ ਵਿੱਚ ਆਪਣੀ ਪੜ੍ਹਾਈ ਨੂੰ ਅੱਗੇ ਵਧਾਉਣ ਦੇ ਲਈ ਉਹ ਫੈਸਲੇ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਸਮਰੱਥ ਦੁਨੀਆ ਦੇ ਸਭ ਤੋਂ ਮਹਿੰਗੇ ਦੇਸ਼ਾਂ ਵਿੱਚ ਰਹਿਣ ਦੇ ਅਧਿਐਨ ਦੀ ਲਾਗਤ ਨੂੰ ਘਟਾਉਣਾ। ਨੈਟਵਰਕਿੰਗ ਬਹੁਤ ਸਾਰੇ ਜਿੱਥੇ ਸਕਾਲਰਸ਼ਿਪ ਸਲਾਹਕਾਰ ਪ੍ਰੋਗਰਾਮ ਜਾਂ ਨੈਟਵਰਕਿੰਗ ਇਵੈਂਟਸ ਦੇ ਨਾਲ ਆਉਂਦੇ ਨੇ।
ਤੇ ਕੈਰੀਅਰ ਐਡਵਾਂਸਡ ਸਕਾਲਰਸ਼ਿਪ ਪ੍ਰਾਪਤ ਕਰਨਾ ਤੁਹਾਡੇ ਰੈਜ਼ਿਊਮੇ ਨੂੰ ਵਧਾ ਸਕਦਾ ਹੈ, ਵਕਾਰੀ ਨੌਕਰੀ ਦੇ ਮੌਕੇ ਪ੍ਰਦਾਨ ਕਰ ਸਕਦਾ ਤੇ ਹੋਰ ਅਕਾਦਮਿਕ ਕੰਮਾਂ ਨੂੰ ਵੀ ਅੱਗੇ ਵਧਾ ਸਕਦਾ। ਸਰਕਾਰ ਦੁਆਰਾ ਫੰਡ ਪ੍ਰਾਪਤ ਕਰਨਾ scholarship, Global Affairs Canada Scholarship, Study in Canada Scholarship S I C S ਦਾ ਉਦੇਸ਼ ਕੈਨੇਡੀਅਨ ਪੋਸਟ ਸੈਕੰਡਰੀ ਸੰਸਥਾਵਾਂ ਦੇ ਅਧਿਐਨ ਜਾਂ ਖੋਜ ਦੇ ਲਈ ਥੋੜ੍ਹੇ ਸਮੇਂ ਦੇ ਵਟਾਂਦਰੇ ਅਤੇ ਮੌਕਿਆਂ ਨੂੰ ਪ੍ਰਦਾਨ ਕਰਦਾ ਹੈ। ਇਹ ਵਜ਼ੀਫੇ ਉਹ ਉਪ ਸਹਾਰਨ ਅਫਰੀਕਾ ਅਫਰੀਕਾ ਦੇਸ਼ ਤੇ ਲਾਤੀਨੀ ਅਮਰੀਕਾ ਵਰਗੇ ਦੇਸ਼ਾਂ ਤੇ ਖਾਸ ਫੋਕਸ ਦੇ ਨਾਲ ਵੱਖ-ਵੱਖ ਸ਼੍ਰੇਣੀਆਂ ਵਿੱਚ ਉਪਲਬਧ ਨੇ। ਵਜ਼ੀਫੇ ਪ੍ਰਬੰਧਕੀ ਖਰਚਿਆਂ ਦੇ ਨਾਲ-ਨਾਲ ਟਿਊਸ਼ਨ, ਰਹਿਣ ਸਹਿਣ ਦੇ ਖਰਚੇ ਤੇ ਕਈ ਵਾਰ ਯਾਤਰਾ ਵਿੱਚ ਪੰਜ ਸੌ ਡਾਲਰ ਤੱਕ ਪ੍ਰਦਾਨ ਕਰਦਾ। ਯੋਗਤਾ ਅਕਸਰ ਤੁਹਾਡੇ ਗ੍ਰਹਿ ਦੇਸ਼ ਤੇ ਉਸ ਪ੍ਰੋਗਰਾਮ ਤੇ ਨਿਰਭਰ ਕਰਦੀ ਹੈ ਜਿਸ ਲਈ ਤੁਸੀਂ ਅਰਜ਼ੀ ਦੇ ਰਹੇ ਹੋ। Vanier Canada Graduate Scholarship Canada ਵਿੱਚ ਸਭ ਤੋਂ ਵਕਾਰੀ ਐਡਵਾਂਸ ਤੇ ਇਸ ਦੇ ਵਿੱਚ ਅਵਾਰਡਾਂ ਵਿੱਚੋਂ ਇੱਕ ਵੈਨੀਅਰ ਸੀ ਜੀ ਐਸ ਲੀਡਰਸ਼ਿਪ ਅਤੇ ਵਿਵਾਦਪਤ ਭਰਪੂਰ ਪ੍ਰਾਪਤੀ ਅਤੇ ਉੱਚ ਪੱਧਰ ਦਾ ਪ੍ਰਦਰਸ਼ਨ ਕਰਨ ਵਾਲੇ ਡਾਕਟਰੇਟ ਵਿਦਿਆਰਥੀਆਂ ਦੇ ਲਈ ਹੈ। ਤਿੰਨ ਸਾਲਾਂ ਵਿੱਚ ਜਿੱਥੇ ਪੰਜਾਹ ਹਜ਼ਾਰ ਦੇ ਸਾਲਾਨਾ ਮੁੱਲ ਦੇ ਨਾਲ ਇਹ ਅੰਤਰਰਾਸ਼ਟਰੀ ਪੀ ਐਚ ਡੀ ਲਈ ਮਹੱਤਵਪੂਰਨ ਵਿੱਤੀ ਸਹਾਇਤਾ। ਬੈਟਿੰਗ ਪੋਸਟ ਡਾਕਟੋਰਲ ਫੈਲੋਸ਼ਿਪ ਦੇ ਵਿੱਚ ਜਿੱਥੇ ਕੈਨੇਡੀਅਨ ਨਾਗਰਿਕ ਲਈ ਹੈ ਤੇ ਇਹ ਅੰਤਰਰਾਸ਼ਟਰੀ ਵਿਦਿਆਰਥੀ ਵੀ ਅਪਲਾਈ ਕਰ ਸਕਦੇ ਨੇ ਜੇਕਰ ਕੈਨੇਡਾ ਵਿੱਚ ਪੋਸਟ ਡਾਕਟਰਲ ਖੋਜ ਕਰ ਰਹੇ ਨੇ। ਫੈਲੋਸ਼ਿਪ ਦੇ ਖਾਸ ਕਰਕੇ ਜਿੱਥੇ ਸੱਤਰ ਹਜ਼ਾਰ ਪ੍ਰਤੀ ਸਾਲ ਦੀ ਪੇਸ਼ਕਸ਼, ਜਿਸ ਦਾ ਉਦੇਸ਼ ਉੱਚ ਪੱਧਰੀ ਖੋਜਕਰਤਾਵਾਂ ਨੂੰ ਆਕਰਸ਼ਿਤ ਕਰਨਾ ਤੇ ਬਰਾਬਰ ਰੱਖਣਾ। ਸੂਬੇ ਤੇ scholarship Ontario Trillium scholarship doctoral ਵਿਦਿਆਰਥੀਆਂ ਨੂੰ ਕੇਂਦਰਿਤ ਕਰਦਾ ਹੈ। ਸਕਾਲਰਸ਼ਿਪ ਸਾਲਾਨਾ ਚਾਲੀ ਹਜ਼ਾਰ ਦੇ ਮੁੱਲ ਤੇ ਓਨਟਾਰੀਓ ਦੀਆਂ ਯੂਨੀਵਰਸਿਟੀਆਂ ਵਿੱਚ ਉੱਤਮ ਦਿਮਾਗ ਨੂੰ ਆਕਰਸ਼ਿਤ ਕਰਨ ਦਾ ਉਦੇਸ਼ ਹੈ। ਵਿਦੇਸ਼ੀ ਜਿੱਥੇ ਖਾਸ ਕਰਕੇ ਵਿਦਿਆਰਥੀਆਂ ਲਈ ਕਿਊਬਕ ਮੈਰਿਟ ਸਕਾਲਰਸ਼ਿਪ ਕਿਊਬਕ ਸਰਕਾਰ ਦੁਆਰਾ ਪੇਸ਼ ਕੀਤੀ ਜਾਂਦੀ ਹੈ। ਇਹਨਾਂ ਵਿੱਚ ਸ਼ਾਮਲ ਜਿੱਥੇ ਡਿਫੋਰਟਸ ਤੇ ਡੀ ਰਿਚੇਸ਼ ਡੀ ਕਿਊਬਿਕ, ਜੋ ਮਾਸਟਰ ਤੇ ਪੋਸਟ ਡਾਕਟਰਲ ਤੋਂ ਵੱਖ-ਵੱਖ ਪੱਧਰਾਂ ਦੀ ਖੋਜ ਕਰਨ ਦਾ ਸਮਰਥਨ ਕਰਦਾ ਹੈ। ਯੂਨੀਵਰਸਿਟੀ ਵਿਸ਼ੇਸ਼ ਸਕਾਲਰਸ਼ਿਪ ਟੋਰਾਂਟੋ ਯੂਨੀਵਰਸਿਟੀ, ਖਾਸ ਕਰਕੇ ਇਹਨਾਂ ਵਿੱਚ ਹੋਰ ਕਈ ਇਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ, ਜਿਸ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਯੂਨੀਵਰਸਿਟੀ ਯੂ ਬੀ ਸੀ ਅਤੇ Waterloo University, Calgary University, York University, McGill University, Winnipeg University। Private ਤੇ ਬਾਹਰੀ ਸਕਾਲਰਸ਼ਿਪ ਦੇ ਵਿੱਚ ਜਿੱਥੇ ਐਨ ਵੈਲੀ ਇਲੀਕੋਜ਼ੀਅਲ ਫੰਡ ਤੇ ਸਕਾਲਰਸ਼ਿਪ ਲਈ ਅਰਜ਼ੀ ਤੁਸੀਂ ਕਿਵੇਂ ਦੇਣੀ ਆ? ਖੋਜ, ਹਰ ਸੰਭਵ ਖੋਜ ਕਰਕੇ ਜਿਸ ਤਰ੍ਹਾਂ ਤੁਸੀਂ ਯੋਗ ਹੋ ਸਕਦੇ ਹੋ, ਯੂਨੀਵਰਸਿਟੀ ਪੋਰਟਲ ਦੇ ਵਿੱਚ ਜਾ ਸਕਦੇ ਹੋ, ਜਾਂਚ ਕਰੋ। ਸਕਾਲਰਸ਼ਿਪ ਦੇ ਖਾਸ ਮਾਪਦੰਡਾਂ ਨੂੰ ਵੀ ਤੁਸੀਂ ਖੋਜ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਔਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।